ये बस ये आ करके।
ਆਪਾਂ ਵੀ ਚਾਹੁੰਦੇ ਹਾਂ ਕਿ ਸਾਡੇ iamritsar ਦੀ ਡਿਵੈਲਪਮੈਂਟ ਹੋਵੇ, ਵਧੀਆ ਲੋਕੀ ਟੂਰਿਸਟ ਵੱਧ ਤੋਂ ਵੱਧ ਆਉਣ। ਬਟ ਇਹ ਵੇਖੋ ਕਿੰਨਾ ਮਾੜਾ ਲੱਗਦਾ ਵਾ ਕਿ ਜਦੋਂ ਸਾਡੇ ਦੁਰਗਿਆਣਾ ਮੰਦਿਰ ਦਾ ਪੋਸਟਰ ਖੁੱਲਦਾ ਵਾ ਤੇ ਆਪਾਂ ਪੈਰ ਰੱਖ ਕੇ ਚੜ੍ਹਨ ਨੇ। ਇਹ ਬੇਅਦਬੀ ਆ, ਆਪਾਂ ਇਹ ਨਹੀਂ ਜੇ ਹੋਣ ਦੇਣਾ। ਆਪਾਂ ਬੱਸ ਉਦੋਂ ਜਾਣ ਦੇਣੀ ਜਦੋਂ ਇਹ ਉਤਰੇ। ਇੱਕ ਇੱਥੇ ਲੱਗਾ ਵਾ, ਇੱਕ ਪਰਲੇ ਬੰਨੇ ਆ ਵੇਖੋ, ਪਰਲੇ ਬੰਨੇ ਆ ਵੇਖੋ ਰਾਮ ਤੀਰਥ ਜੀ ਦਾ ਲੱਗਾ ਵਾ। ਇਹ ਵੀ ਸਾਡਾ ਵਾਲਮੀਕੀ ਆਸ਼ਰਮ ਆ। ਇਹਦਾ ਵੇਖੋ ਕੀ ਹਾਲ ਨੇ, ਛਿੱਟੇ ਪੈਂਦੇ ਨੇ, ਗੰਦਗੀ ਹੋਈ ਪਈ ਆ, ਪੂਰਾ ਬਦ ਤੋਂ ਬੱਤਰ ਹੋਇਆ ਪਿਆ। ਆਪਾਂ ਖਲੋਤੇ ਹਾਂ ਜੀ ਕਿਲਾ ਗੋਬਿੰਦਗੜ੍ਹ ਦੇ ਬਾਹਰ। ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਟੂਰਿਜ਼ਮ ਡਿਪਾਰਟਮੈਂਟ ਦੀਆਂ ਬੱਸਾਂ ਚੱਲ ਰਹੀਆਂ ਵਾ, ਜਿਹੜੀਆਂ ਟੂਰਿਸਟ ਨੂੰ ਲੈ ਕੇ ਜਾਂਦੀਆਂ ਵਾ ਬਾਰਡਰ, ਕਿਲਾ ਗੋਬਿੰਦਗੜ੍ਹ, ਦੁਰਗਿਆਣਾ ਤੀਰਥ। ਬਟ ਇੱਥੇ ਵੇਖਣ ਵਾਲੀ ਗੱਲ ਇਹ ਸੀਗੀ ਕਿ ਬੱਸਾਂ ਤੇ ਸਾਡੇ ਧਾਰਮਿਕ ਮੰਦਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ, ਜੋ ਕਿ ਲੱਗੀਆਂ ਵੀ ਦਰਵਾਜ਼ੇ ਤੇ ਸੀਗੀਆਂ, ਜਿੱਥੋਂ ਲੋਕੀ ਚੜ੍ਹ ਕੇ ਅੰਦਰ ਜਾਂਦੇ ਸੀ, ਹੱਥ ਹੁੱਥ ਧੋਂਦੇ ਸੀਗੇ। ਮੰਦਰ ਦੀ ਹੋ ਰਹੀ ਸੀ ਬਹੁਤ ਜ਼ਿਆਦਾ ਬੇਅਦਬੀ, ਜਿਹਨੂੰ ਵੇਖਦੇ ਹੋਏ ਅਸੀਂ ਇਹ ਬੱਸ ਖਿਲਾਰੀ ਹੈ ਕਿਲਾ ਗੋਬਿੰਦਗੜ੍ਹ ਦੇ ਬਾਹਰ। ਹੁਣ ਅਸੀਂ ਇਹਨਾਂ ਦੇ ਡਰਾਈਵਰ ਦੀ ਹਾਜ਼ਰੀ 'ਚ ਉਹਨਾਂ ਦੇ ਸਾਹਮਣੇ ਇਹ ਉਤਾਰਨ ਲੱਗੇ ਆ। ਆਪਾਂ ਕੋਈ ਧੱਕੇਸ਼ਾਹੀ ਨਹੀਂ ਕਰ ਰਹੇ, ਬਟ ਜਿੱਥੇ ਸਾਨੂੰ ਆਪਣੇ ਧਰਮ ਦੀ ਰੱਖਿਆ ਲਈ ਧੱਕੇਸ਼ਾਹੀ ਵੀ ਕਰਨੀ ਪਏਗੀ, ਅਸੀਂ ਉਹ ਵੀ ਕਰਾਂਗੇ। ਇੱਕ ਬੰਨੇ ਸਾਡੇ ਦੁਰਗਿਆਣਾ ਮੰਦਿਰ ਦੀ ਫੋਟੋ ਆ, ਇੱਕ ਬੰਨੇ ਇਹਨਾਂ ਨੇ, ਇੱਧਰ ਆਓ ਤੁਹਾਨੂੰ ਦਿਖਾਣਾ, ਇਹ ਵਾਲਮੀਕੀ ਆਸ਼ਰਮ ਆ ਜੀ ਸਾਡਾ, ਜਿਹਨੂੰ ਆਪਾਂ ਰਾਮ ਤੀਰਥ ਵੀ ਲਿਖਿਆ ਇਹਨਾਂ ਨੇ, ਇਹਦੀ ਵੀ ਫੋਟੋ ਲਾਈ। ਹਾਲਾਤ ਦੇਖੋ, ਛਿੱਟੇ ਪੈਂਦੇ ਨੇ, ਗੰਦਗੀ ਪੈਂਦੀ ਆ ਟਾਇਰਾਂ ਦੀ, ਠੀਕ ਹੈ, ਹੱਥ ਹੁੱਥ ਵੀ ਧੋ ਲੈਂਦੇ ਨੇ, ਉਹਦੇ ਵੀ ਛਿੱਟੇ ਨੇ। ਅਸੀਂ ਇਹ ਵੀ ਲਵਾ ਲੱਗੇ ਆ ਜੀ। ਕੋਈ ਨਹੀਂ। ਦੇਖੋ ਜੀ, ਇਹ ਬੱਸ ਕਿੰਨੀ ਦੇਰ ਦੀ ਚੱਲਦੀ ਹੋਣੀ ਆ, ਲੇਕਿਨ ਮੈਂ ਤੇ ਹੈਰਾਨ ਆ ਕਿ ਦੁਰਗਿਆਣਾ ਮੰਦਿਰ ਵਾਲਿਆਂ ਨੂੰ ਨਹੀਂ ਇਹ ਵੇਖਿਆ ਕਿ ਸਾਡੇ ਧਰਮ ਦੀ ਕਿੰਨੀ ਬੇਅਦਬੀ ਹੋ ਰਹੀ ਆ। ਆ ਕਟਰ ਫੜਿਓ।
ਲਾਬਾ ਪੈ ਗਿਆ।
ਕੋਈ ਨਹੀਂ, ਕੋਈ ਨਹੀਂ,
ਆਰਾਮ ਨਾਲ ਪੂਰੀ ਪੂਰੀ ਲਾ ਦੋ।
ਪੂਰੀ ਪੂਰੀ ਲਾਓ, ਇਹਦੇ ਲਾ ਪੂਰੀ।
ਨਹੀਂ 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 ਨਹੀਂ, ਉਹ ਨਹੀਂ ਲਾਣੀ ਭਾ, ਸਿਰਫ ਅਸੀਂ ਮੰਦਰਾਂ ਦੀ ਲਾਣੀ ਬਸ। ਇਹਨੂੰ ਸੁੱਟਿਓ ਨਾ, ਥੱਲੇ ਨਾ ਸੁੱਟਿਓ।